ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਸੰਧੂ ਬੀ ਹਨੀ ਫਾਰਮ ਤੇ ਤੁਹਾਡੇ ਅੱਗੇ ਅੱਜ ਇੱਕ ਆਪਾਂ ਵੀਡੀਓ ਲੈ ਕੇ ਆਏ ਹਾਂ, ਜੋ ਆਪਾਂ ਅੱਜ ਬਣਾਵਾਂਗੇ ਸ਼ਹਿਦ ਵਾਲਾ ਸਿੰਪਲ ਪਾਣੀ। ਇਹ ਆਪਣੇ ਕਈ ਫਾਇਦੇ ਹੁੰਦੇ ਆ ਇਹਦੇ ਨਾਲ, ਜਦੋਂ ਆਪਾਂ ਇਹਨੂੰ ਡੇਲੀ ਬੇਸ ਦੇ ਵਿੱਚ ਆਪਾਂ ਲੈਂਦੇ ਹਾਂ ਪਾਣੀ ਨੂੰ। ਆਪਾਂ ਨੋਰਮਲ ਪਾਣੀ ਤਾਂ ਪੀਂਦੇ ਹੀ ਰਹਿੰਦੇ ਹਾਂ, ਅਤੇ ਹੁਣ ਗਰਮੀਆਂ ਜਿਵੇਂ ਆਪਣੀ ਐਨਰਜੀ ਵਗੈਰਾ ਲੋ ਰਹਿੰਦੀ ਆ, ਅਤੇ ਲੋਕ ਕਹਿ ਦਿੰਦੇ ਆ ਕਿ ਆਪਾਂ ਕੀ ਲਈਏ, ਬਲੱਡ ਵਗੈਰਾ ਪ੍ਰੈਸ਼ਰ ਜਿਹਨੂੰ ਕਹਿੰਦੇ ਆ, ਬਲੱਡ ਪ੍ਰੈਸ਼ਰ ਵਗੈਰਾ ਆਪਣਾ ਲੋ ਰਹਿੰਦਾ। ਉਹ ਜੇ ਆਪਣਾ ਸੰਧੂ ਫਾਰਮ ਤੋਂ ਸੰਧੂ ਬੀ ਹਨੀ ਲੈ ਕੇ ਤੁਸੀਂ ਡੇਲੀ ਬੇਸ 'ਤੇ ਆਪਣਾ ਕੰਜ਼ਿਊਮ ਕਰੋ। ਦਿਨ ਦੇ ਵਿੱਚ ਦੋ ਟਾਈਮ ਵੀ ਲੈ ਸਕਦੇ ਹਾਂ, ਇੱਕ ਟਾਈਮ ਵੀ ਲੈ ਸਕਦੇ ਹਾਂ। ਆਪਣੀ ਐਨਰਜੀ ਨੂੰ ਇਹ ਪੂਰਾ ਬੂਸਟ ਰੱਖਦਾ, ਬਹੁਤ ਵਧੀਆ ਚੀਜ਼ ਆ। ਚਲੋ ਹੁਣ ਆਪਾਂ ਬਾਹਲਾ ਟਾਈਮ ਨਾ ਲੈਂਦੇ ਹੋਏ ਆਪਾਂ ਸ਼ਹਿਦ ਵਾਲਾ ਪਾਣੀ ਹੈ ਜੋ ਤਿਆਰ ਕਰਦੇ ਹਾਂ। ਜੋ ਆਪਾਂ ਇੱਕ ਚਮਚਾ ਲੈ ਲੈਣਾ, ਇੱਕ ਆਪਣਾ ਗਲਾਸ ਲੈ ਲੈਣਾ ਅਤੇ ਸ਼ਹਿਦ ਲੈ ਲੈਣਾ। ਸ਼ਹਿਦ ਆਪਾਂ 2 ਚਮਚੇ ਪਾ ਲਾਂਗੇ, ਵੱਧ ਵੀ ਪਾ ਸਕਦੇ ਆ, ਜ਼ਰੂਰੀ ਨਹੀਂ ਹੈਗਾ। ਮੈਂ ਇੱਥੇ ਵੇਖੋ 3 ਚਮਚੇ ਲੈ ਰਹੀ ਹਾਂ ਸ਼ਹਿਦ ਦੇ। ਵਿੱਚ ਆਪਾਂ ਪਾਣੀ ਲੈ ਲਾਂਗੇ, ਬਸ ਨੋਰਮਲ ਘੜੇ ਵਾਲਾ ਪਾਣੀ ਲੈ ਸਕਦੇ ਹਾਂ, ਜਿਵੇਂ ਵੀ ਆਪਾਂ ਪੀਂਦੇ ਹਾਂ ਹੈ ਨਾ ਨੋਰਮਲ ਪਾਣੀ, ਉੱਦਾਂ ਲੈ ਕੇ ਬਸ ਇਹਨੂੰ ਇੱਦਾਂ ਕਰਕੇ ਆਪਣਾ ਬਣਾ ਲੈਣਾ। ਆਪਾਂ ਇੱਦਾਂ ਕਰਕੇ ਵੇਖ ਲੈਣਾ ਕਿ ਸਾਰਾ ਆਪਣਾ ਹਨੀ ਹੈ ਨਾ ਜੋ ਸਾਰਾ ਘੁਲ ਗਿਆ, ਫਿਰ ਆਪਾਂ ਇਹਨੂੰ ਪੀ ਸਕਦੇ ਹਾਂ। ਇਹ ਆਪਾਂ ਡੇਲੀ ਬੇਸ 'ਚ ਜਦੋਂ ਲੈਂਦੇ ਹਾਂ, ਬਹੁਤ ਘੈਂਟ ਚੀਜ਼ ਬਣਦੀ ਆ। ਇਹਦੇ ਵਿੱਚ ਆਪਾਂ ਨਿੰਬੂ ਵੀ ਪਾ ਸਕਦੇ ਹਾਂ, ਰੂਹ ਅਫਜ਼ਾ ਵੀ ਪਾ ਸਕਦੇ ਹਾਂ, ਕੋਈ ਵੀ ਆਪਣੇ ਹੈ ਨਾ ਕੋਈ ਵੀ ਫਲੇਵਰ ਆਪਾਂ ਬਣਾ ਕੇ ਇਹਨੂੰ ਪੀ ਸਕਦੇ ਹਾਂ, ਇੱਦਾਂ ਵੀ ਪੀ ਸਕਦੇ ਹਾਂ, ਇਕੱਲਾ ਓਨਲੀ ਆਪਣਾ ਹਨੀ ਵਾਲਾ ਵੀ ਆਪਾਂ ਇਹਨੂੰ ਲੈ ਸਕਦੇ ਹਾਂ।
ਓਕੇ ਗਾਇਸ, thank you, ਬਹੁਤ ਬਹੁਤ ਸ਼ੁਕਰੀਆ। ਪਰ ਪਲੀਜ਼ ਆਪਣਾ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੁਹਾਨੂੰ ਆਪਣੀ ਵੀਡੀਓ ਕਿੱਦਾਂ ਲੱਗੀ, ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। Sandhu Farm Muhallan ਆਪਣਾ ਚੈਨਲ ਆ। ਤੁਹਾਨੂੰ ਇੱਦਾਂ ਦੀਆਂ ਕਈ ਵੀਡੀਓਜ਼ ਆਪਾਂ ਪਾਉਂਦੇ ਰਵਾਂਗੇ, ਜੋ ਸ਼ਹਿਦ ਤੋਂ ਕਈ ਚੀਜ਼ਾਂ ਆਪਾਂ ਤਿਆਰ ਕਰਿਆ ਕਰਾਂਗੇ। Okay guys, bye.